आज हमारी ये पच्चीसवीं पैदल शोभा यात्रा जो मोनिया माधा मंदिर से चलकर श्री दरबार श्री ध्यानपुर धाम की तरफ जा रही है आज महाराज जी का 20 तारीख को छह सौ इकत्तरवा जन्मदिन बहुत धूमधाम से ध्यानपुर में मनाया जा रहा है उसी के उपलक्ष्य में ये यात्रा जो 25 साल से लगातार चल रही है आज पच्चीसवीं शोभा यात्रा भटारा से चल के श्री ध्यानपुर धाम जा रही है आप इस यात्रा में समूह ले सकते हैं समूह मैं सेवा की गिनती कर सकता हूँ एक दो पांच हजार, हजारों की गिनती नहीं कर सकते आज नगर वासियों में इतना उत्साह है इस यात्रा के लिए मत एक तो बाबा जी के पास मौसम खड़ा हुआ है और दूसरा मैं महाराज जी की तरफ से समूह पटाला वासियों का और समूह संगत का सर जेल से धन्यवाद देता हूँ जय श्री बाबा लाल जी सब तो पहले तो मैं मीडिया का बहुत बहुत धन्यवाद करना चाहता और आज बाबा लाल जी ने जन्म दिहाड़े रहे थे ਜਿੱਤੇ ਵੀ ਤੁਹਾਡੇ ਕੈਮਰੇ ਲਈ ਰੂਬਰੂ ਹੋ ਪਾ ਰਹੇ ਆ ਉਥੇ ਹਰ ਵਾਸੀ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਹਾੜੇ ਦੀ ਔਰ ਸਾਡੇ ਨਾਲ ਸਾਡੀ ਟੀਮ ਪਹੁੰਚੀ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਉਹਨਾਂ ਨੇ ਪਹੁੰਚਣਾ ਸੀ ਉਹਨਾਂ ਦੀ ਅਰਜਨ ਮੀਟਿੰਗ ਜਿਹੜੀ ਚੰਡੀਗੜ੍ਹ ਆਉਣ ਦੇ ਔਰ ਕਾਰਨ ਉਹ ਇੱਥੇ ਨਹੀਂ ਪਹੁੰਚ ਪਾਏ ਉਹਨਾਂ ਦੀ ਹਾਜ਼ਰੀ ਵੀ ਲਾਨ ਆਏ ਆ ਜੀ ਔਰ ਅੱਜ ਇੰਨਾ ਪਿਆਰ ਲੋਕਾਂ ਦੇ ਵਿੱਚ ਵੇਖ ਕੇ ਬਾਬਾ ਜੀ ਦੇ ਜਿਹੜੇ ਸ਼ਰਦਾਲੂ ਨੇ ਬਾਬਾ ਜੀ ਦੀ ਜਿੰਨੀ ਸੰਗਤ ਹੈ ਉਹਨਾਂ ਨੇ ਲੰਗਰ ਵੀ ਬਹੁਤ ਲਾਏ ਨੇ ਸਾਡੇ ਸਾਰਿਆਂ ਦੀ ਇਹੀ ਅਰਦਾਸ ਬੇਨਤੀ ਹੈ ਜਿਸ ਵੀ ਇਤਮਾਈ ਦੇ ਵਿੱਚੋਂ ਲੰਗਰ ਲੱਗੇ ਨੇ ਪਰਮਾਤਮਾ ਉਹਨਾਂ ਦੀ ਚੋਲੀ ਹੋਰ ਪਰਨ ਉਹਨਾਂ ਨੂੰ ਹੋਰ ਵਾਦੇ ਪਾਉਣ ਇਸੇ ਤਰ੍ਹਾਂ ਜਿਹੜਾ ਲੰਗਰ ਲੱਗਦੇ ਰਹਿਣ ਔਰ ਬਟਾਵੇ ਦੇ ਵਿੱਚ ਇੱਕੋ ਮਾਹੌਲ ਜਿਹੜਾ ਵਾ ਪੂਰਾ ਫੈਸਟੀਵਲ ਦਾ ਬਣਿਆ ਰਿਹਾ ਵਾ ਬਹੁਤ ਜ਼ਿਆਦੀ ਸੰਗਤ ਹੈ ਔਰ ਮੰੰਦੀ ਮਹਾਰਾਜ ਜੀ ਬਾਬਾ ਜੀ ਨਾਲ ਵੀ ਉਹਨਾਂ ਦੇ ਵੀ ਦਰਸ਼ਨ ਹੋਏ ਨੇ ਉਹ ਵੀ ਦੱਸ ਰਹੇ ਸੀ ਕਿ ਆਹਾਂ ਨੂੰ ਦੋ ਦਿਨ ਪਹਿਲਾਂ ਇਤਨਾ ਸੀ ਕਿਦਾ ਮੌਸਮ ਠੰਡਾ ਹੋਣਾ ਵਾ بارش ਹੋ ਸਕਦੀ ਆ ਪਰ ਅੱਜ ਧੁੱਪ ਪਈ ਆ ਔਰ ਇਹ ਵੀ ਮਹਾਰਾਜ ਦੀ ਕਿਰਪਾ ਵਹਾਂ ਵੀ ਕੋਈ ਵੀ ਜਿੰਨੇ ਵੀ ਸ਼ਰਧਾਲੂ ਨੇ ਜਿੰਨੇ ਵੀ ਸੰਗਤ ਹੈ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ 파 ਰਹੀ ਔਰ ਇਸ ਕੈਮਰੇ ਦੇ ਉੱਤੇ ਮੈਂ ਤੁਹਾਡੇ ਮੀਡੀਆ ਵਾਲੇ ਪਰਿਵਾਰ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਨ ਦੀਆਂ ਧੰਨਵਾਦ ਜੈ ਸ਼੍ਰੀ ਬਾਬਾ ਲਾਲ ਜੈ ਬਾਬਾ ਲਾਲ ਜੀ ਆਨ ਮਹਾਰਾਜ

ਕਿੰਨੀ ਯਾਤਰਾ ਜਾ ਰਹੀ ਏ ਤੇ ਕਿੰਨੀ ਕਿਰਪਾ ਬਖਸ਼ ਲਾ ਜੀ ਸੋਨਾ ਲਾ ਜੀ ਤੇ ਬਹੁਤ ਸਾਰੀ ਦਿੱਕਤ ਹੈ ਤੇ ਯਾਤਰਾ ਸੱਚੀ ਨਹੀਂ ਜਾ ਰਹੀ ਬਹੁਤ ਸੇ ਦਿੱਕਤ ਹੈ ਕਿਤਾ ਦੇਖ ਜੋ ਕਿ ਮੌਸਮ ਵੀ ਜਿਹੜਾ ਵਧੀਆ ਹੋ ਗਿਆ ਪੈਦਲ ਚੜਿਆ ਨਹੀਂ ਜਾਂਦਾ ਪਰ ਬਾਬਾ ਜੀ ਦੀ ਕਿਰਪਾ ਨਾਲ ਨਹੀਂ ਨਹੀਂ ਜਾ ਰਿਹਾ ਜੇ ਗੇਟੋ ਲੈ ਗਏ ਤੇ ਜੰਤ ਤੱਕ ਜਾ ਰਹੀ ਹੈ ਤੇ ਕਦੇ ਨਹੀਂ ਜਾਏਗਾ ਕਿੰਨਾ ਖਲਤਾ ਤੋਂ ਜਿਉਂ ਸਾ ਹੈ ਬਹੁਤ ਹੀ ਆ ਬਹੁਤ ਹੀ ਜਵਾਈਸ ਆਏ ਗਏ ਲੱਗ ਕੇ ਆ ਗਏ ਨਾ ਚੱਲਦੀ ਜਾਂ ਮੀਟੋਲ ਵੱਜਣ ਦੇ ਨੇ ਸਭ ਕੁਝ ਹੋ ਗਿਆ ਮਾਈਕ ਨਾ ਕਿ ਪਾਣਾ ਜੀ ਮੈਂ ਮਤਲਬ ਕਿ ਮਨ ਦੇ ਵਿੱਚ ਹੋ ਰਿਹਾ ਕਿ ਬਸ ਜਾਣਾ ਉਹ ਚਾਹ ਇਸ ਤਰ੍ਹਾਂ ਬਹੁਤ ਜ਼ਿਆਦਾ ਚਾਹ ਹਰ ਸਾਲ ਉਡੀਕ ਕਰਦੇ ਰਹਿੰਦੇ ਹਾਂ